ਤੁਸੀਂ ਜੁੜ ਚੁੱਕੇ ਹੋ Sukh Lattia YouTube channel ਦੇ ਉੱਪਰ। ਅੱਜ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ ਲਾਈਵ। ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਕੁਝ ਗੱਲਾਂ ਬਾਤਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਕਮੈਂਟਾਂ ਵਿੱਚ ਤੁਸੀਂ ਜਰੂਰ ਦੱਸਿਓ ਵੀਡੀਓ ਕਿੱਥੋਂ ਕਿੱਥੋਂ ਆਪਣੀ ਦੇਖ ਰਹੇ ਹੋ, ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖ ਰਹੇ ਹੋ, ਕੀ ਤੁਸੀਂ ਕੰਮ ਕਾਰ ਕਰਦੇ ਹੋ। ਸਬਸਕ੍ਰਾਈਬ ਜਰੂਰ ਕਰ ਲਿਓ। ਬਾਕੀ ਸ਼ਹੀਦੀ ਦਿਹਾੜੇ ਚੱਲਦੇ ਪਏ ਨੇ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਧਰਮ ਦੀ ਖਾਤਰ। ਸੋ ਇੱਕ ਵਾਰ ਜਿਹੜੇ ਭੈਣ ਭਰਾ ਵਾਚ ਕਰ ਰਹੇ ਨੇ, ਜਿਹੜੇ ਭੈਣ ਭਰਾ ਦੇਖ ਰਹੇ ਨੇ, ਕਿਰਪਾ ਕਰਕੇ ਉਹ ਜਰੂਰ ਦੱਸ ਦਿਓ ਆਵਾਜ਼ ਸਹੀ ਆ ਰਹੀ ਆ, ਤਾਂ ਜੋ ਪਤਾ ਲੱਗ ਸਕੇ। ਕਮੈਂਟ ਦਾ ਦੱਸ ਦਿਓ, ਕਮੈਂਟ ਸ਼ਾਇਦ ਆਉਣ ਹੀ ਆ ਮੇਰੇ ਹਿਸਾਬ ਨਾਲ। ਸੋ ਜਿਹੜੇ ਭੈਣ ਭਰਾ ਨਵੇਂ ਜੁੜੇ ਆ, ਉਹ ਇੱਕ ਵਾਰੀ ਆਵਾਜ਼ ਜ਼ਰੂਰ ਦੱਸ ਦਿਓ, ਆਵਾਜ਼ ਸਹੀ ਆ ਰਹੀ ਹੈ ਜੀ, ਤਾਂ ਜੋ ਬਾਅਦ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਆਵਾਜ਼ ਜ਼ਰੂਰ ਦੱਸ ਦਿਓ ਵੀਰ ਜੀ, ਆਵਾਜ਼ ਜ਼ਰੂਰ ਦੱਸ ਦਿਓ ਇੱਕ ਵਾਰ ਕਿੱਥੋਂ ਕਿੱਥੋਂ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਾਕੀ ਅੱਜ ਆਪਾਂ ਜੁਆਇਨਿੰਗ ਵੀ ਔਨ ਕੀਤੀ ਹੈ, ਜੇ ਕਿਸੇ ਭਰਾ ਨੇ ਕੋਈ ਜੁਆਇਨ ਕਰਨਾ ਹੋ ਲਾਈਵ ਦੇ ਵਿੱਚ ਤੇ ਉਹ ਕਰ ਸਕਦਾ। ਪਹਿਲੇ ਦਿਨ ਜੁਆਇਨਿੰਗ ਵਾਲੀ ਲਾਈਵ ਕੀਤੀ ਹੈ। ਆਵਾਜ਼ ਜ਼ਰੂਰ ਇੱਕ ਵਾਰੀ ਦੱਸ ਦਿਓ ਜੀ। ਕਿੱਥੋਂ ਕਿੱਥੋਂ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ।
ਤੁਹਾਡੇ ਕਮੈਂਟ ਸ਼ੋਅ ਨਹੀਂ ਹੋ ਰਹੇ, ਜਰੂਰ ਕਮੈਂਟਾਂ ਵਿੱਚ ਦੱਸੋ। ਆਸ ਕਰਦਾ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਆਪਾਂ ਕੋਸ਼ਿਸ਼ ਕਰਾਂਗੇ ਕਿ ਰੋਜ਼ ਜਿਹੜਾ ਜੁਆਇਨ ਕੀਤਾ ਜਾਇਆ ਕਰੇ। ਬਾਕੀ ਵੋਟਾਂ ਦੇ ਵਿੱਚ ਦੱਸੋ ਤੁਹਾਡੇ ਕਿਹੜੇ ਕਿਹੜੇ ਜ਼ਿਲ੍ਹਾ ਪ੍ਰੀਸ਼ਦ ਕਿਹੜੇ ਕਿਹੜੇ ਤੁਹਾਡੇ ਜਿੱਤੇ, ਕਿਹੜੀ ਕਿਹੜੀ ਪਾਰਟੀ ਤੁਹਾਡੇ ਏਰੀਏ ਦੇ ਵਿੱਚ ਜਿੱਤੀ ਆ। ਜਿਹੜੇ ਜਿੱਤੇ ਆ ਉਹਨਾਂ ਨੂੰ ਵੀ ਵਧਾਈਆਂ, ਜਿਹੜੇ ਹਾਰੇ ਉਹਨਾਂ ਨੂੰ ਵੀ ਵਧਾਈਆਂ। ਜਿਹੜੇ ਹਾਰੇ ਉਹ ਆਪਣੀ ਕਾਰਨਾਂ ਦੇ ਕਰਕੇ ਹਾਰੇ ਆ, ਜਿਹੜੇ ਜਿੱਤੇ ਉਹ ਅਗਲਿਆਂ ਮਿਹਨਤ ਕੀਤੀ ਤਾਂ ਜਿੱਤੇ ਆ। ਸੋ ਆਵਾਜ਼ ਜ਼ਰੂਰ ਇੱਕ ਵਾਰੀ ਕਮੈਂਟ ਕਰਕੇ ਦੱਸ ਦਿਓ, ਇਹ ਕਮੈਂਟ ਸ਼ੋਅ ਨਹੀਂ ਹੋ ਰਹੇ, ਪਤਾ ਨਹੀਂ ਕੀਤਾ ਹੀ ਨਹੀਂ ਕਿਸੇ ਨੇ ਅਜੇ। ਵੇਖੀ ਜਾਂਦੇ ਗੁਰੂਆ ਲਾਈਵ ਲਾਈਵ। ਸੋ ਬਾਕੀ ਤੁਹਾਡੀਆਂ ਦੁਆਵਾਂ ਸਦਕਾ ਤੁਹਾਨੂੰ ਪਤਾ ਹੀ ਆ, ਆਪਣਾ ਪਲੇ ਬਟਨ ਆ ਗਿਆ ਸੀਗਾ। ਮੈਂ ਇੱਧਰੋਂ ਥੋੜ੍ਹਾ ਭੇਜ ਰਿਹਾ ਹੋਰ ਸੱਜਣਾ ਮਿੱਤਰਾਂ ਨੂੰ ਕਿ ਜੇ ਕਿਸੇ ਨੇ ਜੁਆਇਨ ਕਰਨਾ ਤੇ ਉਹ ਕਰ ਸਕਦਾ, ਗਰੁੱਪ ਦੇ ਵਿੱਚ ਭੇਜ ਰਿਹਾ। ਕਾਫੀ ਸੱਜਣ ਭੈਣ ਭਰਾ ਜਿਹੜੇ ਜੁੜ ਚੁੱਕੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਤੇ ਜੁਆਇਨਿੰਗ ਆ ਨਹੀਂ ਆਇਆ ਅੱਜ। ਮੇਰਾ ਵੀ ਇੱਕ ਮਿੱਤਰ ਹੁੰਦਾ ਸੀ ਕਿਸੇ ਪਾਰਟੀ 'ਚ, ਉਹ ਵੀ ਆਂਹਦਾ ਸੀ ਕਿ ਫੋਨ ਦੂਜਾ ਨਾ ਚੱਕੀਏ ਤੇ ਬੰਦੇ ਰੁੱਸਦੇ ਹੁੰਦੇ ਆ। ਫਿਰ ਕੀ, ਬੰਦੇ ਰੁੱਸ ਗਏ, ਵੋਟਾਂ ਪਈਆਂ ਨੇ, ਵਿਚਾਰਾ ਹਾਰ ਗਿਆ। ਫਿਰ ਉਹਨੂੰ ਪਤਾ ਲੱਗ ਗਿਆ ਕਿ ਬੰਦਿਆਂ ਨਾਲ ਹੀ ਜੈ ਜੈਕਾਰ ਹੁੰਦੀ ਹੈ।
35 ਜਣੇ ਦੇਖ ਰਹੇ ਆ, ਸਾਰੇ ਭਰਾਵਾਂ ਦਾ ਧੰਨਵਾਦ, ਭੈਣਾਂ ਦਾ ਧੰਨਵਾਦ ਜਿਹੜੇ ਵਾਚ ਕਰ ਰਹੇ ਨੇ। ਤੇ ਕਮੈਂਟਾਂ ਦਾ ਜੇ ਪਤਾ ਨਹੀਂ ਲੱਗ ਰਿਹਾ, ਕਮੈਂਟ ਕਿਸੇ ਨੇ ਕੀਤਾ ਨਹੀਂ ਜਾਂ ਫਿਰ, ਕਿਉਂਕਿ ਪਹਿਲੇ ਦਿਨ ਹੀ ਮੈਂ ਜੁਆਇਨਿੰਗ ਦੇ ਵਿੱਚ ਲਾਈਵ ਹੋਇਆ, ਦੂਸਰਾ ਲਾਈਵ ਤਾਂ ਚਲੋ ਅਪਡੇਟ ਦਿੰਦੇ ਰਹੀਦਾ ਸੀਗਾ। ਬਾਕੀ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਕਣਕਾਂ ਬੀਜੀਆਂ ਗਈਆਂ, ਕਿਉਂਕਿ ਹੜ੍ਹਾਂ ਦੇ ਕਾਰਨ ਕਾਫੀ ਨੁਕਸਾਨ ਹੋਇਆ ਸੀ, ਆਪਾਂ ਨੂੰ ਪਤਾ ਹੀ ਹੈ। ਬਾਕੀ ਆਪਣਾ ਦੂਸਰਾ YouTube channel ਆ Desi Teshan, DESI Desi TESHAN, ਉਹ ਵੀ ਜਾ ਕੇ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਉੱਥੇ ਵੀ ਆਪਾਂ ਜਿਹੜੀਆਂ ਚੰਗੀਆਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹੀਏ ਤੇ ਅਪਡੇਟ ਤੁਹਾਨੂੰ ਦਿੰਦੇ ਰਹੀਏ। ਉਹ ਵੀ ਤੁਸੀਂ ਸਬਸਕ੍ਰਾਈਬ ਜਾ ਕੇ ਜ਼ਰੂਰ ਕਰ ਲਿਓ। ਸੋ ਬਾਕੀ ਆ ਜੁਆਇਨਿੰਗ ਵਾਲੇ ਦਾ ਪਤਾ ਨਹੀਂ ਲੱਗਦਾ ਪਿਆ, ਦੂਸਰਾ ਲਾਈਵ ਹੁੰਨੇ ਦੁਬਾਰਾ ਥੋੜ੍ਹਾ ਕੱਟ ਕੇ ਇੱਕ ਵਾਰ ਨਾ। ਸੋ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਵਾ ਜਿਹੜਾ ਕੰਮ ਵੀ ਹੋਵੇ ਉਹ ਪਹਿਲਾਂ ਘੋੜੇ ਦਾ ਰੌਲਾ ਚੱਲਦਾ ਰਿਹਾ ਪੰਜਾਬ ਸ਼ਿੰਗਾਰ ਤੇ ਸ਼ਹਿਬਾਜ਼ ਦਾ, ਲੋਕ ਉਧਰ ਨੂੰ ਹੋ ਤੁਰੇ, ਫਿਰ ਵੋਟਾਂ ਦਾ ਕੰਮ ਆ ਗਿਆ, ਫਿਰ ਲੋਕ ਵੋਟਾਂ ਵਾਲੇ ਪਾਸੇ ਹੋ ਤੁਰੇ। ਹੁਣ ਅੱਗੇ ਪਤਾ ਨਹੀਂ ਕਿਹੜੇ ਮੁੱਦੇ ਚੱਲਣੇ ਆ। ਆਹ ਕੀ ਹੋ ਗਿਆ?
ਗ੍ਰੀਨ ਸਕਰੀਨ ਹੋ ਜਾਂਦੀ ਪਿੱਛੇ, ਫੰਕਸ਼ਨ ਹੀ ਬੜੇ ਜਾਂਦੇ ਇੱਥੇ YouTube। ਠੀਕ ਆ। ਲਾਈਟ ਆਨ ਹੋ ਗਈ 3 ਮਿੰਟ। ਇਹ ਵੀ ਸੋਸ਼ਲ ਮੀਡੀਆ ਦਾ ਬਹੁਤ ਹੁੰਦਾ ਕਿ ਲਾਈਵ ਹੋਣਾ ਵੀ ਜ਼ਰੂਰੀ ਹੁੰਦੇ ਆ YouTube ਦੇ ਉੱਪਰ, Facebook ਦੇ ਉੱਪਰ, ਕਿਉਂਕਿ ਕੁਛ ਇਹਨਾਂ ਦੀਆਂ ਪਾਲਿਸੀਆਂ ਹੁੰਦੀਆਂ ਨੇ, ਉਹਨਾਂ ਦੇ ਅੰਡਰ ਫਿਰ ਲਾਈਵ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਅੱਜ ਮੈਂ ਜੁਆਇਨਿੰਗ ਗੈਸਟ ਕੀਤਾ ਹੈ, ਜੇ ਕਿਸੇ ਨੇ ਗੈਸਟ ਆਪਣਾ ਲਾਈਵ ਹੋਣਾ, ਆਪਣਾ ਜੁਆਇਨ ਕਰ ਲਓ, ਨੀਚੇ ਜੁਆਇਨ ਵਾਲੀ ਆਪਸ਼ਨ ਹੋਊਗੀ। 5 ਕੁ ਮਿੰਟ ਆਪਾਂ ਹੋਰ ਲਾਈਵ ਹੋਵਾਂਗੇ, ਜੇ ਕੋਈ ਭੈਣ ਭਰਾ ਨਾ ਜੁੜਿਆ ਤਾਂ ਫਿਰ ਆਪਾਂ ਕਲੋਜ਼ ਕਰ ਦਿਆਂਗੇ। ਕਮੈਂਟ ਤੁਹਾਡੇ ਪਤਾ ਨਹੀਂ ਲੱਗਦਾ ਪਿਆ ਸ਼ਾਇਦ, ਜਾਂ ਤੁਹਾਡਾ ਕੋਈ ਕਮੈਂਟ ਅਜੇ ਆਇਆ ਨਹੀਂ, ਸ਼ੋਅ ਨਹੀਂ ਕਰਦਾ ਪਿਆ। ਸਿਮਰਨ ਗਿੱਲ, ਹਾਂ ਹੁਣ ਆਇਆ ਕਮੈਂਟ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਜਿਹੜੇ ਭੈਣ ਭਰਾ ਦੇਖ ਰਹੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਤੇ ਜੇਕਰ ਕੋਈ ਜੁਆਇਨ ਲਿਸਟ ਕਿਸੇ ਨੇ ਜੁਆਇਨ ਹੋਣਾ ਤੇ ਦੱਸ ਦਿਆ ਜੇ, ਜੁਆਇਨ ਵੀਰੇ ਕਰ ਲਾਂਗੇ ਆਪਾਂ। ਸਿਮਰਨ ਗਿੱਲ, ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਮੈਂ ਚਲੋ ਜੀ ਵਿਹਲੇ ਬੈਠੇ ਲਾਈਵ ਹੀ ਹੋ ਜੀ।
ਹੋਰ ਸੁਣਾਓ, ਚੜ੍ਹਦੀ ਕਲਾ? ਸਿਮਰਨ ਗਿੱਲ, ਹਾਂਜੀ ਤੁਸੀਂ ਦੱਸੋ? ਹਾਂਜੀ ਵਧੀਆ ਸਭ, ਚੜ੍ਹਦੀ ਕਲਾ ਠੀਕ ਠਾਕ। ਕਿੱਥੋਂ ਬੋਲਦੇ ਆਪਣੇ, ਕਿੱਥੋਂ ਦੇਖ ਰਹੇ ਵੀਰ ਜੀ ਤੁਸੀਂ ਸਿਮਰਨ ਗਿੱਲ?
ਸਹੀ ਜਗ੍ਹਾ ਜਿਹੜੀ ਵਰਤੀ, ਕੁਝ ਲੋਕਾਂ ਦਾ ਹੰਕਾਰ ਤੋੜਿਆ। ਇਹ ਹੰਕਾਰ ਕੁਝ ਲੋਕਾਂ ਦਾ।
ਸੰਗਰੂਰ ਤੋਂ, ਠੀਕ ਹੈ, ਚਲੋ ਵਧੀਆ ਗੱਲ ਆ। ਬਾਕੀ ਜਿੰਨੇ ਵੀ ਭੈਣ ਭਰਾ ਦੇਖਦੇ ਪਏ ਨੇ, ਸਾਰਿਆਂ ਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਵੀ ਕੋਈ ਮਤਲਬ ਕਿ ਚੰਗਾ ਵਰਕ ਕਰਦਾ YouTube ਦੇ ਉੱਪਰ ਜਾਂ Facebook ਦੇ ਉੱਪਰ, ਉਹਦੀ ਸਪੋਰਟ ਜ਼ਰੂਰ ਕਰਿਆ ਕਰੋ। ਮੈਂ ਆਪਣੀ ਗੱਲ ਨਹੀਂ ਕਰਦਾ, ਜੇਕਰ ਤੁਹਾਡੇ ਕੋਈ ਨੇੜੇ ਆ ਉਹਦੀ ਵੀ ਤੁਸੀਂ ਸਪੋਰਟ ਜ਼ਰੂਰ ਕਰੋ। ਜੇ ਕੋਈ ਚੰਗੀ ਅਪਡੇਟ ਤੁਹਾਨੂੰ ਦੇ ਰਿਹਾ, ਚੰਗੀ ਕੋਈ ਕੰਟੈਂਟ ਤੁਹਾਨੂੰ ਦੇ ਰਿਹਾ, ਚੰਗੀ ਸਮਾਜ ਨੂੰ ਸੇਧ ਵਾਲਾ ਜਿਹੜਾ ਕੰਟੈਂਟ ਦੇ ਰਿਹਾ, ਉਹਦੀ ਸਪੋਰਟ ਜ਼ਰੂਰ ਕਰੋ। ਬਾਕੀ ਤੁਸੀਂ ਆਪਣਾ ਦੇਸੀ ਸਟੇਸ਼ਨ ਜਿਹੜਾ ਉਹ ਆਪਣਾ ਸਬਸਕ੍ਰਾਈਬ ਜ਼ਰੂਰ ਕਰ ਲਓ, ਨਵਾਂ ਚੈਨਲ ਆਪਣਾ। ਬਾਕੀ ਆਪਣਾ ਫੇਸਬੁੱਕ ਪੇਜ ਆ Sukh Lattia ਦੇ ਨਾਂ ਤੇ, ਉਹ ਵੀ ਤੁਸੀਂ ਕਰ ਸਕਦੇ ਜੇ। ਉਹ ਵੀ ਤੁਸੀਂ ਆਪਣਾ ਜਿਹੜਾ ਜਾ ਕੇ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਓ। ਆ ਇੱਕ ਵੀ ਨੰਬਰ ਮੰਗੀ ਜਾਂਦਾ, ਠੀਕ ਹੈ।
ਕੁਝ ਲੋਕਾਂ ਦਾ ਟੁੱਟਣਾ ਵੀ ਜ਼ਰੂਰੀ ਹੁੰਦਾ, ਕਿਉਂਕਿ ਆਪਣੇ ਆਪ।
ਬਾਕੀ ਵੋਟਾਂ ਦੇ ਨਤੀਜੇ ਕੱਲ੍ਹ ਤੁਸੀਂ ਦੇਖ ਹੀ ਲਏ ਆ ਕਿ ਵੋਟਾਂ ਦੇ ਨਤੀਜੇ ਕੀ ਬਣੇ ਆ ਪੰਜਾਬ ਦੇ ਵਿੱਚ। ਚਲੋ ਜਿਹੜੇ ਜਿੱਤੇ ਉਹ ਵੀ ਵਧੀਆ ਆ, ਜਿਹੜੇ ਹਾਰੇ ਉਹ ਵੀ ਵਧੀਆ ਆ, ਕਿਉਂਕਿ ਲੋਕਾਂ ਨੇ ਜਿਹਨੂੰ ਫਤਵਾ ਦੇਣਾ ਹੁੰਦਾ ਉਹ ਦੇ ਹੀ ਦਿੰਦੇ ਆ।
ਚਲੋ ਮਿੱਤਰੋ, 16 ਮਿੰਟ ਦਾ ਲਾਈਵ ਹੋ ਗਿਆ ਹੈ ਤੇ ਆਪਣੇ ਨਾਲ ਗੈਸਟ ਦੇ ਵਿੱਚ ਕੋਈ ਨਹੀਂ ਜੁੜਿਆ ਫਿਲਹਾਲ, ਠੀਕ ਹੈ ਜੀ। ਸੋ ਦੇਖਾਂਗੇ, ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਲਾਈਵ ਹੋਵਾਂਗੇ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਜਲਦੀ ਮਿਲਦੇ ਹਾਂ। 42 ਜਣੇ ਭੈਣ ਭਰਾ ਦੇਖਦੇ, ਉਹਨਾਂ ਦਾ ਵੀ ਧੰਨਵਾਦ। 102 ਵੀ ਦੇਖ ਗਏ, 110 ਵੀ ਦੇਖ ਗਏ ਆ। ਸੋ ਕੋਸ਼ਿਸ਼ ਦੇਖਦੇ ਹਾਂ ਦਾ ਕੀ ਆਪਾਂ ਨੂੰ ਰਿਸਪੌਂਸ ਮਿਲਦਾ, ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਰੈਗੂਲਰ ਜਿਹੜਾ ਸੁਬਾਹ ਲਾਈਵ ਹੋਣ ਦੀ ਕੋਸ਼ਿਸ਼ ਕਰਿਆ ਕਰਾਂਗੇ। 110 ਹੋਣ ਜਿਹੜੇ ਭੈਣ ਭਰਾ ਦੇਖਦੇ ਆ, ਜੇ ਕਿਸੇ ਨੇ ਗੈਸਟ ਦੇ ਵਿੱਚ ਆਉਣਾ ਵਾ ਤੇ ਐਡ ਕਰ ਲਓ, ਨੀਚੇ ਆਪਸ਼ਨ ਤੁਹਾਨੂੰ ਆਉਂਦੀ ਹੋਊਗੀ, ਤੇ ਨਹੀਂ ਤੇ ਆਪਾਂ ਲਾਈਵ ਕੱਟਣ ਦੀ ਕੋਸ਼ਿਸ਼ ਕਰਦੇ ਹਾਂ ਕਿਉਂਕਿ ਟਾਈਮ ਕਾਫੀ ਹੋ ਗਿਆ, 7:15 ਹੋ ਗਏ। ਇੱਕ ਆਇਆ ਗੁਰਬਾਜ ਢੀਂਡਸਾ, ਹਾਏ ਗੁਰਬਾਜ ਢੀਂਡਸਾ, ਹਾਂਜੀ ਸਤਿ ਸ਼੍ਰੀ ਅਕਾਲ ਵੀਰੇ। ਹੂੰ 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 ਹੂੰ। ਵੋਟਾਂ ਦਾ ਫਿਰ ਤੁਹਾਡੇ ਇਲਾਕੇ ਦੇ ਵਿੱਚ ਕੀ ਰਿਹਾ ਵੀ ਤੁਸੀਂ ਜ਼ਰੂਰ ਦੱਸੀ ਚੱਲੋ, ਆਉਣ ਵਾਲੇ ਸਮੇਂ 'ਚ ਕਿਹੜੀ ਪਾਰਟੀ ਨੂੰ ਵੋਟਾਂ ਪਾ ਰਹੇ ਹੋ। ਕਰਨਜੀਤ ਧਾਲੀਵਾਲ, ਹਾਏ ਹਾਏ ਵੀਰ ਜੀ, ਬਹੁਤ ਬਹੁਤ ਧੰਨਵਾਦ। ਕਰਨਜੀਤ ਧਾਲੀਵਾਲ, ਠੀਕ ਹੈ।
ਚਲੋ ਸਤਿ ਸ਼੍ਰੀ ਅਕਾਲ ਦੋਸਤੋ, ਮਿਲਦੇ ਹਾਂ ਜਲਦੀ, ਠੀਕ ਹੈ ਜੀ। ਤੇ ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਕੋਈ ਵਧੀਆ ਲਾਈਵ ਹੋਵਾਂਗੇ।